ਲੁਧਿਆਣਾ ਦੇ ਆਤਮ ਪਾਰਕ ਨਜ਼ਦੀਕ ਫਲਾਈਓਵਰ ਦੀ ਡਿਵਾਈਡਰ ਨਾਲ ਬੁਰੇ ਘੱਟੇ ਨਾਲ ਭਰਿਆ ਟਰੱਕ ਪਲਟ ਗਿਆ, ਜਾਨੀ ਮਾਲ ਤੋਂ ਰਿਹਾ ਬਚਾ। ਇਹ ਹਾਦਸਾ ਰਾਤ ਤਕਰੀਬਨ ਦੋ ਵਜੇ ਦੇ ਕਰੀਬ ਹੋਇਆ ਹੈ। ਦਰਅਸਲ ਟਰੱਕ ਗੰਗਾ ਨਗਰ ਤੋਂ ਬਦਰੀ ਜਾ ਰਿਹਾ ਸੀ। ਟਰੱਕ ਡਰਾਈਵਰ ਦਾ ਕਹਿਣਾ ਹੈ ਕਿ ਜਦ ਉਹ ਆਤਮ ਪਾਰਕ ਦੇ ਕੋਲ ਫਲਾਈਓਵਰ ਦੇ ਨਜ਼ਦੀਕ ਪਹੁੰਚਿਆ ਤਾਂ ਇੱਕ ਕਾਰ ਨੂੰ ਬਚਾਉਂਦਿਆਂ ਬਚਾਉਂਦਿਆਂ ਬੁਰੇ ਘੱਟੇ ਨਾਲ ਭਰਿਆ ਟਰੱਕ ਡਿਵਾਈਡਰ ਨਾਲ ਜਾ ਟਕਰਾਇਆ ਤੇ ਪਲਟ ਗਿਆ। ਡਰਾਈਵਰ ਨੇ ਕਿਹਾ ਕਿ ਇਹ ਟਰੱਕ ਗੰਗਾ ਨਗਰ ਤੋਂ ਬਦਰੀ ਜਾ ਰਿਹਾ ਸੀ, ਜਿਸ ਦੇ ਵਿਚਾਲੇ ਲੁਧਿਆਣਾ ਦੇ ਆਤਮ ਪਾਰਕ ਨਜ਼ਦੀਕ ਵਾਪਰਿਆ ਹਾਦਸਾ। ਮੌਕੇ ਤੇ ਪਹੁੰਚੀ ਪੁਲਿਸ ਨੇ ਟ੍ਰੈਫਿਕ ਦੀ ਸਮੱਸਿਆ ਨੂੰ ਕੀਤਾ ਹੱਲ। ਪੁਲਿਸ ਨੇ ਕਿਹਾ ਕਿ ਤਕਰੀਬਨ ਢਾਈ ਵਜੇ ਦੇ ਕਰੀਬ ਇਹ ਹਾਦਸਾ ਹੋਇਆ ਹੈ। ਕਿਹਾ ਜਾ ਰਿਹਾ ਹੈ ਕਿ ਡਰਾਈਵਰ ਦੀ ਅੱਖ ਲੱਗਣ ਕਾਰਨ ਇਹ ਹਾਦਸਾ ਹੋਇਆ ਹੈ। ਦੂਜੇ ਪਾਸੇ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਅਸ਼ਵਨੀ ਕੁਮਾਰ।
ਸਰ, ਕਿਹੜੀ ਜਗ੍ਹਾ ਇਹ?
ਆਤਮ ਪਾਰਕ।
ਸਰ, ਇਹ ਕੀ ਇਹ ਟਰੱਕ ਕਦੋਂ ਪਲਟਿਆ ਵਾ ਸਰ?
ਇਹ ਰਾਤੀ ਢਾਈ ਵਜੇ ਪਲਟਿਆ।
ਤੇ ਸਰ, ਕੀ ਵਜ੍ਹਾ ਕੀ ਆ ਪਲਟਣ ਦਾ?
ਡਰਾਈਵਰ ਹੈ ਨਹੀਂ ਗੇ, ਉਹ ਆਉਣਗੇ ਫਿਰ ਪਤਾ ਲੱਗੂਗਾ ਕੀ ਵਜ੍ਹਾ ਹੈ।
ਜਾਨੀ ਨੁਕਸਾਨ ਤਾਂ ਨਹੀਂ ਹੋਇਆ ਸਰ?
ਜਾਨੀ ਪੂਰਾ ਟਰੱਕ ਹੀ ਬਰਬਾਦ ਹੋ ਗਿਆ।
ਜਾਨੀ ਨੁਕਸਾਨ
ਨਹੀਂ, ਜਾਨੀ ਨੁਕਸਾਨ ਕੋਈ ਨਹੀਂ ਹੋਇਆ।
ਬਲਵਿੰਦਰ ਸਿੰਘ।
ਇਹ ਕਿਵੇਂ ਟਰੱਕ ਆਏ, ਕੀ ਹੈਗੇ ਜੀ?
ਟਰੱਕ ਗੰਗਾ ਨਗਰੋਂ ਭਰਿਆ ਸੀ, ਬੱਦੀ ਜਾ ਰਿਹਾ ਸੀ ਤੇ ਰਾਤ ਅਸੀਂ ਤੁਰੇ, ਉਹਨੇ ਦੋ ਢਾਈ ਦਾ ਟਾਈਮ ਹੈਗਾ ਤੇ ਅੱਗੇ ਇੱਥੇ ਕਾਰ ਆਈ ਆਈ ਤਾਂ ਉਹਨੇ ਮਾੜੀ ਸਾਈਡ ਦਬਾਈ ਆ, ਅੱਗੋਂ ਜਗ੍ਹਾ ਪੁਲ ਤੇ ਚੜ੍ਹਨ ਨੂੰ ਥੋੜ੍ਹੀ ਮਿਲੀ ਜਗ੍ਹਾ, ਗੱਡੀ ਨਿਕਲਣ ਨੂੰ ਜਗ੍ਹਾ ਨਹੀਂ ਮਿਲੀ ਤੇ ਉਹਦੇ ਕਾਰਨ ਡਿਵਾਈਡਰ 'ਚ ਵੱਜੀ।
ਕੀ ਟਰੱਕ 'ਚ ਹੈ ਕੀ ਸੀ ਜੀ?
ਇਹ ਬੁਰਾ ਗੱਡੀ ਜੀ।
ਇਹ ਕਿੱਥੇ ਜਾਣਾ ਸੀ ਜੀ?
ਇਹ ਬੱਦੀ ਜਾਣਾ ਜੀ।
ਆਇਆ ਕਿੱਥੋਂ ਸੀ ਸਰ?
ਇਹ ਗ- ਸ੍ਰੀ ਗੰਗਾ ਨਗਰ ਤੋਂ।
ਅੱਛਾ, ਨੁਕਸਾਨ ਕਿੰਨਾ ਕੁ ਹੋਇਆ ਤੁਹਾਡਾ?
ਨੁਕਸਾਨ ਜੀ ਖਤਮ ਹੋ ਗਈ, ਖਤਮ ਹੋ ਗਈ ਗੱਡੀ।
ਗੱਡੀ ਤਬਾਹ
ਨਹੀਂ, ਕਿੰਨੇ ਦਾ ਆਈਡੀਆ, ਕਿੰਨੇ ਦਾ ਹੋਊਗਾ?
ਖਤਮ ਹੀ ਹੋ ਗਈ ਗੱਡੀ ਦਾ ਆਈਡੀਆ ਲਾ ਲਓ।
ਤੇ ਡਰਾਈਵਰ?
ਕੋਈ ਸੱਟ ਸੁੱਟ ਤਾਂ ਲੱਗੀ ਕਿਸੇ ਦੇ?
ਆਪ ਹੀ ਹੈ।
ਤੁਸੀਂ ਆਪ ਹੀ?
ਤੇ ਗੱਡੀ ਇੱਦਾਂ ਡਿਵਾਈਡਰ ਤੇ ਕਿੱਦਾਂ ਚੜ ਗਈ?
ਡਿਵਾਈਡਰ ਅੱਗੋਂ ਕਾਰ ਆ ਗਈ, ਉਹਨੇ ਸਾਈਡ ਦਬਾਤੀ, ਅੱਗੋਂ ਜਗ੍ਹਾ ਨਹੀਂ ਮਿਲੀ ਗੱਡੀ ਟੱਪਣ ਨੂੰ ਤੋਂ ਡਰਾਈਵਰ।
ਤੇ ਗੱਡੀ ਕਿੰਨੀ ਕੁ ਸਪੀਡ ਤੇ ਹੋਣੀ ਆ?
ਗੱਡੀ ਹੋਊਗੀ ਜੀ ਮੰਨ ਲਓ ਚਲੋ ਪੰਤਾਲੀ ਕੁ ਤੇ ਪੰਜਾਹ ਤੇ।
ਭਾਜੀ, ਚਾਲੀ ਦੀ ਸਪੀਡ ਤੇ ਹੋਵੇ ਤੇ ਇਦਾਂ ਉੱਪਰ ਨਹੀਂ ਚੜਦੀ ਹੈਗੀ।
ਜੀ ਜਦੋਂ ਸਾਈਡ ਹੀ ਮਿਲੀ ਤਾਂ ਚਾਹੇ ਗੱਡੀ ਕੀ ਕਰੂਗੀ?
ਚਾਲੀ ਚਾਲੀ ਦੀ।
ਤੁਸੀਂ ਤੁਸੀਂ ਆਪ ਹੀ ਚਲਾ ਰਹੇ, ਤੁਸੀਂ ਆਪ ਚਲਾ ਰਹੇ ਕਿੰਨੇ ਕੁ ਵਜੇ ਦੀ ਗੱਲ ਹੈ?
ਦੀ ਗੱਲ ਹੈ ਜੀ, ਕਿੰਨੇ
ਢਾਈ ਵਜੇ ਦੀ ਗੱਲ ਹੈ।
ਰਾਤ ਦੇ?
ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ?
ਜਗਜੀਤ ਸਿੰਘ ਆ ਭਾਜੀ।
ਸਰ, ਜਿਵੇਂ ਹੁਣ ਆਹ ਰਾਹ ਦੇ ਵਿੱਚ ਐਕਸੀਡੈਂਟ ਹੋਇਆ ਹੋਇਆ, ਇਹਦੇ ਨਾਲ ਹੁਣ ਤੁਹਾਨੂੰ ਦਿੱਕਤ ਆਏਗੀ?
ਦਿੱਕਤ ਇਹ ਆ ਕਿ ਆਵਾਜਾਈ ਦਾ ਸਾਹਮਣਾ ਕਰਨਾ ਪੈ ਰਿਹਾ, ਲੋਕੀ ਘੁੰਮ ਘੁੰਮ ਕੇ ਜਾ ਰਹੇ ਆ, ਜਾਮ ਲੱਗਿਆ ਹੋਇਆ ਸਵੇਰ ਦਾ, ਤੋਂ ਕੰਮ ਵੀ ਇੱਥੇ ਹੀ ਚੱਲਦਾ ਤਾਂ ਕਰਕੇ। ਹਾਂਜੀ।
ਗਰਮੀ 'ਚ ਕਿਤੇ ਨਾ ਕਿਤੇ
ਬਹੁਤ ਜ਼ਿਆਦਾ ਗਰਮੀ ਹੈ ਜੀ। ਹਾਂਜੀ।
ਤੇ ਲੱਗਦਾ ਕਿਹਦੀ ਇਹ ਗਲਤੀ ਆ ਇਹ?
ਇਹ ਗਲਤੀ ਤਾਂ ਡਰਾਈਵਰ ਦੀ ਵੀ ਹੋ ਸਕਦੀ ਹੈ ਨਾ ਜੀ।
ਜੀ।
ਹਾਂਜੀ।
ਵੀ ਜਿਹੜਾ ਡਿਵਾਈਡਰ ਦੇ ਉੱਤੇ।
ਹਾਂਜੀ ਹਾਂਜੀ।
ਤੇ ਕੀ ਸੁਝਾਅ ਦੇਣਾ ਚਾਹੋਗੇ?
ਸੁਝਾਅ ਇਹੀ ਹੈ ਕਿ ਇਹਨੂੰ ਜਲਦੀ ਤੋਂ ਜਲਦੀ ਜਿਹੜਾ ਵਾ ਟ੍ਰੈਫਿਕ ਪੁਲਿਸ ਨੂੰ ਇਹੀ ਸੁਝਾਅ ਵਾ ਕਿ ਇਹਨੂੰ ਜਲਦੀ ਤੋਂ ਜਲਦੀ ਖਾਲੀ ਕਰਾਇਆ ਜਾਵੇ, ਜਿਹੜਾ ਕਿ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ ਆਮ ਜਨਤਾ ਨੂੰ ਵੀ। ਉੱਤੋਂ ਗਰਮੀ ਵੀ ਬਹੁਤ ਜ਼ਿਆਦਾ ਵਾ, ਤਾਂ ਕਰਕੇ।
ਢਾਈ ਤਿੰਨ ਕੁ ਵਜੇ ਦੀ ਗੱਲ ਆ ਜੀ, ਤੇ ਜਿਹੜਾ ਕਿ ਟਰੱਕ ਵਾਲਾ ਬਹੁਤ ਤੇਜ਼ ਆ ਰਿਹਾ ਸੀ, ਉੱਧਰੋਂ ਉਹਦੀ ਅਚਾਨਕ ਨੇ ਅੱਖ ਲੱਗ ਗਈ। ਅੱਖ ਲੱਗਣ ਕਰਕੇ ਉਸਨੇ ਡਰਾਈਵ ਡਿਵਾਈਡਰ ਦੇ ਉੱਤੇ ਚੜ੍ਹਾ ਦਿੱਤਾ ਜੀ।
ਅੱਛਾ, ਕਿਹੜੀ ਜਗ੍ਹਾ?
ਇਹ ਸਰ ਆਤਮ ਪਾਰਕ ਹੈ ਜੀ।
ਅੱਛਾ, ਅ, ਨੁਕਸਾਨ ਕਿੰਨਾ ਕੁ ਹੋਇਆ?
ਨੁਕਸਾਨ ਸਰ ਮਤਲਬ ਕਿ ਡਰਾਈਵਰ ਦਾ ਵੀ ਬਚਾਅ ਆ ਜੀ, ਤੇ ਜਾਂ ਜਿਹੜਾ ਨਾਲ ਕਲੀਨਰ ਸੀ ਉਹਦਾ ਵੀ ਬਚਾਅ ਆ। ਬਾਕੀ ਜਾਨੀ ਮਾਲੀ ਨੁਕਸਾਨ ਕੋਈ ਨਹੀਂ ਹੋਇਆ, ਬਚਾਅ ਜੀ ਪੂਰਾ। ਉਹ ਗੱਡੀ ਥੋੜੀ ਲੋਡ ਸੀਗੀ ਜ਼ਿਆਦਾ ਕਰਕੇ, ਲੋਡ ਹੋਣ ਕਰਕੇ ਗੱਡੀ ਸੰਭਲੀ ਨਹੀਂ, ਜੋ ਕਿ ਸ਼ੁਕਰ ਆ ਵੀ ਇਹ ਡਿਵਾਈਡਰ ਦੇ ਇੱਧਰਲੀ ਸਾਈਡ ਨਹੀਂ ਮਤਲਬ ਕਿ ਡਿੱਗੀ, ਪਰਲੀ ਸਾਈਡ ਹੋ ਗਈ। ਉਸ ਤੋਂ ਬਾਅਦ ਅਸੀਂ ਟ੍ਰੈਫਿਕ ਨੂੰ ਡਿਵਾਈਡਰ ਕਰਤਾ ਜੀ, ਡਿਵਰਸ਼ਨ ਦੇ ਦਿੱਤੀ ਹੈ ਟ੍ਰੈਫਿਕ ਦੀ। ਟ੍ਰੈਫਿਕ ਉਹ ਪਰਲੇ ਪਾਸੇ ਗਲੀਆਂ ਦੇ ਵਿੱਚ ਪੈ ਗਏ, ਉਹਨਾਂ ਨੂੰ ਦੱਸਿਆ ਗਿਆ ਵੀ ਉੱਧਰ ਦੀ ਘੁੰਮ ਕੇ ਤੁਸੀਂ ਉੱਪਰ ਦੀ ਘੁੰਮ ਸਕਦੇ ਹੋ, ਠੀਕ ਹੈ। ਜਿਹੜੀ ਇੱਧਰੋਂ ਆਉਣ ਵਾਲੀ ਟ੍ਰੈਫਿਕ, ਜਿਹੜੀ ਦੁੱਗਰੀ ਜਾਣ ਵਾਲੀ ਟ੍ਰੈਫਿਕ ਆ, ਉਸ ਨੂੰ ਅਸੀਂ ਮਤਲਬ ਕਿ ਸਿੱਧਾ ਕੱਢਤਾ ਵਾ ਵੀ ਉਹ ਉੱਪਰੋਂ ਪ੍ਰਤਾਪ ਚੌਕ ਤੋਂ ਘੁੰਮ ਕੇ।
ਟਰੱਕ
ਟਰੱਕ 'ਚ ਸਰ ਇਹ, ਫੱਕ ਜੀ ਹੈ, ਕੀ ਹੈ ਜੀ ਇਹ? ਬੂਰਾ ਗੱਡੀ ਸਰ, ਬੂਰਾ, ਜਿਹੜਾ ਕਿ ਇਹ ਕਾਹਦੇ ਵਾਸਤੇ ਕੰਮ ਆਉਂਦਾ ਹੈ? ਅੱਗ ਉੱਗ ਵਾਸਤੇ, ਜਿਵੇਂ ਫੈਕਟਰੀਆਂ ਫੂਕਟਰੀਆਂ 'ਚ ਪੈਂਦਾ ਵਾ, ਜਿੱਥੇ ਮਤਲਬ ਕਿ ਅ, ਭੱਠੀਆਂ ਦੇ ਵਿੱਚ ਕੋਲੇ ਦੀ ਜਗ੍ਹਾ ਤੇ ਇਹਨੂੰ ਬਾਲਿਆ ਜਾਂਦਾ ਜੀ।
ਤੇ ਹੁਣ ਰੂਟ ਡਿਵਾਈਡ ਕੀਤਾ ਜਾ ਰਿਹਾ?
ਹਾਂਜੀ ਸਰ, ਰੂਟ ਡਿਵਾਈਡ ਕਰਤਾ ਜੀ ਹਰ ਜਗ੍ਹਾ ਤੇ। ਉਹਨਾਂ ਨੂੰ ਦੱਸਤਾ ਲੋਕਾਂ ਨੂੰ ਵੀ ਤੁਸੀਂ ਇੱਧਰ ਦੀ ਜਾਣਾ ਵਾ, ਸਿੱਧਾ ਨਹੀਂ ਜਾਣਾ। ਜਿਸ ਕਰਕੇ ਟਰੱਕ ਨੂੰ ਹੁਣ ਥੋੜੀ ਦੇਰ ਬਾਅਦ ਇਹਨਾਂ ਨੇ ਖਾਲੀ ਟਰੱਕ ਮੰਗਾ ਲਏ ਆ, ਉਹਦੇ ਵਿੱਚ ਸਮਾਨ ਲੋਡ ਕੀਤਾ ਜਾਊਗਾ। ਸਮਾਨ ਲੋਡ ਕਰਨ ਤੋਂ ਬਾਅਦ ਫਿਰ ਅਸੀਂ ਦੋ ਜੇਸੀਬੀਆਂ ਮੰਗਾ ਕੇ ਟਰੱਕ ਨੂੰ ਅ, ਖਾਲੀ ਪਲੇਟਫਾਰਮ ਟਰੱਕ ਤੇ ਚੜਾ ਕੇ ਇਹਨੂੰ ਭੇਜ ਦਿੱਤਾ ਜਾਏਗਾ। ਇਹ ਰਾਤ ਢਾਈ ਤਿੰਨ ਵਜੇ ਦੀ ਗੱਲ।
ਕਿ ਅੱਗ ਲੱਗ ਗਈ ਸੀ ਡਰਾਈਵਰ ਨੂੰ?
ਹੋ ਸਕਦਾ ਸਰ, ਤਾਂਹੀਓ ਇਹ ਹਾਦਸਾ ਹੋਇਆ ਜੀ।
ਬਣਦੀ ਕਾਰਵਾਈ ਕੀਤੀ ਜਾਏਗੀ ਸਰ?
ਸਰ, ਬਣਦੀ ਕਾਰ ਦੀ ਕਾਰਵਾਈ ਤਾਂ ਆਪਣੇ ਚੌਂਕੀ ਵਾਲਿਆਂ ਨੂੰ ਰਿਪੋਰਟ ਹੋ ਚੁੱਕੀ ਹੈ, ਸਾਰੀ ਦੇ ਦਿੱਤੀ ਹੈ ਜੀ। ਬਾਕੀ ਕਾਰਵਾਈ ਉਹਨਾਂ ਨੇ ਕਰਨੀ ਹੈ ਸਰ।